ਹਰਿਆਣਾ ਲਈ ਵੱਖਰੀ ਗੁਰਦੁਆਰਾ ਕਮੇਟੀ ਦੀ ਮੰਗ ਦਾ ਮੁੱਦਾ ਇੱਕ ਵਾਰ ਫਿਰ ਗਰਮਾ ਗਿਆ। ਇਸ ਮਸਲੇ ਤੇ ਹੁਣ ਹਰਿਆਣਾ ਤੋਂ ਐਸਜੀਪੀਸੀ ਮੈਂਬਰ ਭੁਪਿੰਦਰ ਸਿੰਘ ਅਸੰਧ ਨੇ ਵੱਖਰੀ ਗੁਰਦੁਆਰਾ ਕਮੇਟੀ ਦੀ ਮੰਗ ਲਈ ਜਗਦੀਸ਼ ਸਿੰਘ ਝੀਂਡਾ ਦੀ ਹਿਮਾਇਤ ਦਾ ਐਲਾਨ ਕਰ ਦਿੱਤਾ ਹੈ। ਭੁਪਿੰਦਰ ਸਿੰਘ ਅਸੰਧ ਨੇ ਜਨਤਕ ਤੌਰ ਤੇ ਐਲਾਨ ਕੀਤਾ ਹੈ ਕਿ ਹਰਿਆਣਾ 'ਚ ਵੱਖਰੀ ਕਮੇਟੀ ਦੀ ਮੰਗ ਲਈ ਉਹ ਜਗਦੀਸ਼ ਸਿੰਘ ਝੀਂਡਾ ਗਰੁੱਪ ਦੀਆਂ ਸਾਰੀਆਂ ਮੰਗਾਂ ਦੀ ਹਿਮਾਇਤ ਕਰਦੇ ਨੇ। ਉਹਨਾਂ ਕਿਹਾ ਕਿ ਵੱਖਰੀ ਕਮੇਟੀ ਬਣਾਉਣ ਵਿੱਚ ਵੀ ਸੂਬੇ ਦੇ ਸਿੱਖਾਂ ਦੀ ਹੀ ਭਲਾਈ ਹੈ। ਹਾਲਾਂਕਿ ਭੁਪਿੰਦਰ ਸਿੰਘ ਅਸੰਧ ਨੇ ਐਸਜੀਪੀਸੀ ਮੈਂਬਰ ਵੱਲੋਂ ਅਸਤੀਫਾ ਨਹੀਂ ਦਿੱਤਾ, ਬਲਕਿ ਝੀਂਡਾ ਦੀ ਹਿਮਾਇਤ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇਸ ਐਲਾਨ ਤੋਂ ਬਾਅਦ ਇਸ ਨੂੰ ਐਸਜੀਪੀਸੀ ਤੇ ਸੈਡ ਲਈ ਝਟਕਾ ਵੀ ਕਿਹਾ ਜਾ ਸਕਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਨੇ ਇਸ ਮੁੱਦੇ ਤੇ ਕਿਹਾ ਹੈ ਕਿ ਅਸੰਧ ਦਾ ਰੁੱਸਣਾ ਮਨਾਉਣਾ ਚੱਲਦਾ ਹੀ ਰਹਿੰਦਾ ਹੈ। ਨਾਲ ਹੀ ਮੱਕੜ ਨੇ ਇਹ ਵੀ ਕਿਹਾ ਕਿ ਜੇਕਰ ਅਸੰਧ ਦੇ ਕੰਮ ਕਰ ਦਈਏ ਤਾਂ ਉਹ ਖੁਸ਼ ਹੋ ਜਾਂਦੇ ਨੇ ਤੇ ਜੇਕਰ ਕੋਈ ਕੰਮ ਰੁਕ ਜਾਵੇ ਤਾਂ ਉਹ ਨਾਰਾਜ਼ ਹੋ ਜਾਂਦੇ ਨੇ।
ਕੋਈ ਵਿਰੋਧ ਦੀ ਸੁਰ ਨਹੀਂ ਹੈਗੀ ਜੀ। ਇਹਦਾ ਸੁਭਾਅ ਸ਼ੁਰੂ ਤੋਂ ਇਸ ਤਰ੍ਹਾਂ ਦਾ ਸੀ। ਜਿੱਦਣ ਇਹਦੇ ਕਾਗਜ਼ ਸਾਈਨ ਕਰਦੇ ਉਹਦੇ ਨੇ ਠੀਕ ਹੈ, ਜਿੱਦਣ ਕਹਿੰਦੇ ਵੀ ਇਹ ਕੰਮ ਨਹੀਂ ਹੋ ਸਕਦਾ ਉਹਦੇ ਨੇ ਨਾਰਾਜ਼ ਹੈ। ਔਰ ਆਹ ਦਸ ਦਿਨ ਹੋਏ ਆ ਇਹਦੇ, ਮੈਂ ਕਿਹਾ ਪੰਦਰਾਂ ਵੀਹ ਇਹਨੇ ਚਿੱਠੀਆਂ ਭੇਜੀਆਂ ਜਿਹੜੀਆਂ ਸਾਈਨ ਕਰਕੇ ਇਹਦੇ ਕੰਮ ਕੀਤੇ ਆ।